ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ ਹੋਰ ਵੀਡੀਓ ਦੇਖਣ ਦੇ ਲਈ। ਕਿਸਾਨ ਭਰਾਵੋ, ਪੰਜਾਬ ਦੇ ਵਿੱਚ ਜਿਹੜੀ ਕਣਕ ਆ ਪੱਕ ਕੇ ਤਿਆਰ ਹੋ ਗਈ ਹੈ ਤੇ ਹੁਣ ਕੁਝ ਕੁ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਜਾਵੇਗੀ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਸਟਾਰਟ ਵੀ ਹੋ ਗਈ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਕਿਉਂਕਿ ਕਣਕ ਦੀ ਵਾਢੀ ਸ਼ੁਰੂ ਹੋਣ ਵਾਲੀ, ਆਪਾਂ ਤੁਹਾਨੂੰ ਜਿਹੜਾ ਤਜਰਬਾ ਦੱਸਾਂਗੇ, ਜਿਹੜਾ ਪੁਰਾਣਾ ਤਜਰਬਾ ਤੇ ਕਾਮਯਾਬ ਵੀ ਹੋਇਆ ਏ। ਇਹ ਤਜਰਬਾ ਕਿਸਾਨ ਭਰਾਵੋ ਇਸ ਤਰ੍ਹਾਂ ਏ, ਤੁਸੀਂ ਕਣਕ ਦੀ ਵਾਢੀ ਤੋਂ ਪਹਿਲਾਂ ਆਪਣੀ ਇਹ ਜਿਹੜੀ ਵੀਡੀਓ ਹੈ, ਛੋਟੀ ਜਿਹੀ ਵੀਡੀਓ ਹੈ, ਜ਼ਰੂਰ ਦੇਖਿਓ। ਤੇ ਇਹਦੇ ਨਾਲ ਕੀ ਹੋਊਗਾ, ਆਪਾਂ ਇੱਕ ਦੋ ਗੱਲਾਂ ਦਾ ਜਿਹੜਾ ਕਣਕ ਦੀ ਵਾਢੀ ਸਮੇਂ ਆਪਾਂ ਧਿਆਨ ਰੱਖਣਾ ਏ। ਕੋਈ ਆਪਣਾ ਇਹਦੇ ਉੱਤੇ ਖਰਚਾ ਨਹੀਂ ਹੈਗਾ, ਸਿਰਫ ਆਪਾਂ ਧਿਆਨ ਰੱਖਣ ਯੋਗ ਜਿਹੜੀ ਹੈ ਇੱਕ ਦੋ ਗਲਤੀ ਹੈ ਜਿਹੜੀ ਹਰ ਸਾਲ ਆਪਾਂ ਕਰਦੇ ਆ, ਜਿਹਦੇ ਨਾਲ ਆਪਣੀ ਕਣਕ ਦਾ, ਜੇ ਆਪਾਂ ਇਸ ਸਾਲ ਇਹ ਗਲਤੀ ਨਹੀਂ ਕਰਾਂਗੇ, ਜਿਹਦੇ ਕਣਕ ਦਾ ਆਪਣੀ ਦਾ ਤਿੰਨ ਤੋਂ ਚਾਰ ਕੁਇੰਟਲ ਝਾੜ ਜਿਹੜਾ ਪੱਕਾ ਵੱਧਦਾ ਏ, ਦੋ ਤੋਂ ਤਿੰਨ ਕੁਇੰਟਲ ਦਾ ਪੱਕਾ ਹੀ ਜਿਹੜਾ ਕਣਕ ਦਾ ਝਾੜ ਆਪਣੀ ਦਾ ਵਧੂਗਾ। ਬਸ ਇਹ ਗੱਲਾਂ ਦਾ ਆਪਾਂ ਧਿਆਨ ਰੱਖਣਾ, ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਜਿਹੜੀ ਵੀਡੀਓ ਹੈ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਆਪਾਂ ਹੁਣ ਜਦੋਂ ਵੀ ਆਪਣੀ ਕਣਕ ਦੀ ਆਪਾਂ ਵਾਢੀ ਕਰਨੀ ਆ, ਆਪਾਂ ਦੋ ਗੱਲਾਂ ਦਾ ਕਿਸਾਨ ਭਰਾਵੋ ਧਿਆਨ ਰੱਖਣਾ। ਪਹਿਲਾ ਨੰਬਰ ਕਿਸਾਨ ਭਰਾਵੋ ਆਪਾਂ ਖਿਆਲ ਰੱਖਣ ਯੋਗ ਜਿਹੜੀ ਗੱਲ ਹੈ, ਹੁਣ ਆਪਾਂ ਰਾਤ ਨੂੰ ਕਣਕ ਦੀ ਵਾਢੀ ਕਰਦੇ ਆ ਤੇ ਬਹੁਤ ਕਿਸਾਨ ਭਰਾ ਕਰਦੇ ਆ ਜਾਂ ਫਿਰ ਮੌਸਮ ਤੋਂ ਡਰਦੇ ਮਾਰੇ, ਉਹਦੇ ਵਿੱਚ ਕਿਸਾਨ ਭਰਾਵੋ ਨੁਕਸਾਨ ਕੀ ਹੁੰਦਾ, ਜਿਹੜੀ ਤਾਂ ਆਪਣੀ ਸਾਰੇ ਜ਼ਿਮੀਂਦਾਰਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਵੀ ਜਿਹੜੀ ਆਪਣੀ ਜਿਹੜੀ ਕਣਕ ਹੈ ਜ਼ਿਆਦਾ ਪੱਕ ਪੱਕ ਜਾਂਦੀ ਹੈ, ਉਹਦੀ ਵਢਾਈ ਆਪਾਂ ਰਾਤ ਨੂੰ ਕਰ ਸਕਦੇ ਹਾਂ, ਕਿਉਂਕਿ ਜਿਹੜੀ ਜ਼ਿਆਦਾ ਕਣਕ ਪੱਕ ਜਾਂਦੀ ਹੈ ਉਹਦੀ ਜੇ ਆਪਾਂ ਤੇਲੇ ਤੇਲੇ ਉਹਦੀ ਵਾਢੀ ਕੀਤੀ ਜਾਵੇ ਤਾਂ ਜਿਹੜਾ ਬਹੁਤ ਵਧੀਆ ਉਹਦੇ ਵਿੱਚ ਆਪਾਂ ਨੂੰ ਫਾਇਦਾ ਮਿਲਦਾ ਏ। ਪਰ ਜਿਨ੍ਹਾਂ ਕਿਸਾਨ ਭਰਾਵਾਂ ਦੀ ਜਿਹੜੀ ਆ ਕਣਕਾਂ ਨਰਮ ਹੁੰਦੀਆਂ ਨੇ ਜਾਂ ਫਿਰ ਪੂਰੀ ਆਪਾਂ ਕਹਿ ਸਕਦੇ ਹਾਂ ਪੱਕੀਆਂ ਹੋਈਆਂ ਨਹੀਂ ਹੁੰਦੀਆਂ, ਜਾਂ ਕਾਹਲੀ ਕਰਦੇ ਆ ਜਾਂ ਮੌਸਮ ਤੋਂ ਡਰਦੇ ਮਾਰੇ ਕਣਕ ਦੀ ਵਾਢੀ ਕਰਦੇ ਆ, ਅਤੇ ਉਹ ਗਲਤ ਕੀ ਕਰਦੇ ਆ, ਵਾਢੀ ਉਹਨਾਂ ਨੇ ਕਰਨੀ ਹੁੰਦੀ ਹੈ, ਉਹ ਦਿਨ ਦੇ ਬਜਾਏ ਰਾਤ ਨੂੰ ਕਣਕ ਨੂੰ ਵਢਾ ਲੈਂਦੇ ਆ। ਅਤੇ ਦਿਨ ਦੇ ਵਿੱਚ ਜੇ ਆਪਾਂ ਕਣਕ ਨੂੰ ਵੱਢਾਂਗੇ ਧੁੱਪ ਵਧੀਆ ਹੁੰਦੀ ਹੈ, ਜੇ ਕਣਕ ਥੋੜ੍ਹੀ ਬਹੁਤੀ ਆਪਣੀ ਨਰਮ ਵੀ ਹੈ ਤਾਂ ਜਿਹੜਾ ਕੰਮ ਹੈ ਠੀਕ ਰਹੂਗਾ। ਪਰ ਜੇ ਰਾਤ ਨੂੰ ਵਾਢੀ ਕਰਾਂਗੇ ਤਾਂ ਜਿਹੜੀ ਕਣਕ ਦੀ ਭੁੰਡੀ ਆ ਰਹੂਗੀ ਅਤੇ ਬੱਲੀਆਂ ਦੇ ਵਿੱਚ ਜਿਹੜਾ ਦਾਣਾ ਵੀ ਜ਼ਿਆਦਾ ਰਹੂਗਾ ਅਤੇ ਔਂਕਣ ਆਪਣਾ ਜਿਹੜਾ ਕਿੱਲੇ ਦਾ ਦੋ ਕੁਇੰਟਲ ਝਾੜ ਆਰਾਮ ਦੇ ਨਾਲ ਉੱਡ ਜਾਂਦਾ ਹੈ।
ਅਤੇ ਦੂਜੀ ਗੱਲ ਕਿਸਾਨ ਭਰਾਵੋ, ਇਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ ਪਹਿਲੇ ਨੰਬਰ ਵਾਲੀ। ਜੇ ਤੁਹਾਡੀ ਕਣਕ ਜ਼ਿਆਦਾ ਪੱਕੀ ਹੈ ਫਿਰ ਰਾਤ ਨੂੰ ਵਢਾਓ, ਜੇ ਤੁਹਾਡੀ ਕਣਕ ਨਰਮ ਹੈ ਥੋੜ੍ਹੀ ਜਿਹੀ ਤਾਂ ਇਹ ਗਲਤੀ ਬਿਲਕੁਲ ਨਾ ਕਰੋ, ਦਿਨ ਦੇ ਟਾਈਮ ਕਣਕ ਦੀ ਵਾਢੀ ਕਰੋ, ਜਿਹਦੇ ਨਾਲ ਆਪਣੀ ਦੋ ਕੁਆਂਟਲ ਕਣਕ ਦਾ ਫਾਇਦਾ ਹੋਊਗਾ। ਅਤੇ ਦੂਜੀ ਗਲਤੀ ਕਿਸਾਨ ਭਰਾਵੋ ਆਪਾਂ ਕੀ ਕਰਦੇ ਆ, ਕਾਹਲੀ ਕਰਦੇ ਆ ਆਪਾਂ। ਹਰੇਕ ਜ਼ਿਮੀਂਦਾਰ ਹਰੇਕ ਪਿੰਡ ਦੇ ਵਿੱਚ ਉਹ ਫਲਾਣੇ ਨੇ ਕਣਕ ਵੱਢ ਲਈ, ਉਹਨੇ ਕਣਕ ਵੱਢ ਲਈ, ਉਹਨੇ ਕਣਕ ਵੱਢ ਲਈ, ਆਪਾਂ ਵੀ ਵੱਢ ਲਈਏ। ਆਪਾਂ ਆਪਣੀ ਫਸਲ ਕਨੀ ਨਹੀਂ ਦੇਖਦੇ, ਆਪਾਂ ਦਾਣੇ ਨੂੰ ਨਹੀਂ ਦੇਖਦੇ ਵੀ ਦਾਣਾ ਕਿੰਨਾ ਕੁ ਨਰਮ ਹੈ, ਪੱਕ ਗਈ ਹੈ ਕਣਕ ਆਪਣੀ ਪੂਰੀ ਜਾਂ ਫਿਰ ਨਹੀਂ। ਉਹਦੇ ਵਿੱਚ ਕਿਸਾਨ ਭਰਾਵੋ ਕੀ ਹੁੰਦਾ, ਜੇ ਆਪਣੀ ਆਪਾਂ ਕੋਈ ਵੀ ਆਪਾਂ ਚੀਜ਼ ਦੀ ਮਿਆਦ ਲੈ ਕੇ ਚੱਲਦੇ ਆ, ਜੇ ਦਾਣਾ ਵਿੱਚ ਨਰਮ ਹੈ ਤੁਸੀਂ ਦੇਖ ਸਕਦੇ ਹੋ, ਚੱਬ ਕੇ ਆਪਾਂ ਕੜਕ ਹੁੰਦੀ ਹੈ ਤਾਂ ਦਾਣਾ ਜਿਹੜਾ ਪੱਕਾ ਹੈ। ਜੇ ਦਾਣਾ ਵਿੱਚ ਆਪਣੀ ਕਣਕ ਨਰਮ ਹੈ, ਆਪਾਂ ਉਹਦੀ ਵਾਢੀ ਕਰ ਲੈਂਦੇ ਆ, ਤਾਂ ਕਿਸਾਨ ਭਰਾਵੋ ਉਹ ਜਦੋਂ ਮੰਡੀ ਦੇ ਵਿੱਚ ਕਣਕ ਨੂੰ ਸੁਕਾਉਣਾ ਏ ਤਾਂ ਉਹਨੇ ਸੁੰਗੜ ਜਾਣਾ ਏ। ਉਹ ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਤਿੰਨ ਤੋਂ ਚਾਰ ਕੁਆਂਟਲ ਜਿਹੜੀ ਆਪਣੀ ਕਣਕ ਦਾ ਝਾੜ ਉੱਡ ਜਾਂਦਾ ਏ। ਜਿਹੜੀ ਚੀਜ਼ ਨੂੰ ਆਪਾਂ ਬੱਲੀ ਤੋਂ ਅਲੱਗ ਕਰ ਲਿਆ, ਉਹ ਚੀਜ਼ ਦੇ ਵਿੱਚ ਹਜੇ ਰਸਾ ਹੈਗਾ ਏ ਆਪਣੀ ਦੇ, ਉਹਨੇ ਬਾਹਰ ਆ ਕੇ ਬਿਲਕੁਲ ਸੁੰਗੜ ਜਾਣਾ ਏ। ਜਦ ਤੱਕ ਉਹ ਬੱਲੀ ਦੇ ਵਿੱਚ ਹੈ ਪੱਕ ਰਿਹਾ ਹੈ ਦਾਣਾ ਹੌਲੀ ਹੌਲੀ, ਫੇਰ ਉਹਨੇ ਆਪਣੇ ਹਿਸਾਬ ਦੇ ਨਾਲ ਹੌਲੀ ਹੌਲੀ ਉਹਦੇ ਵਿੱਚੋਂ ਰਸ ਖਤਮ ਹੋਣਾ ਏ ਅਤੇ ਉਹਨੇ ਜਿਹੜਾ ਆਪਣਾ ਪ੍ਰੋਪਰ ਸਾਈਜ਼ ਉਹਦਾ ਬਣਨਾ ਏ, ਉੱਥੇ ਉਹਨੇ ਰੁਕ ਜਾਣਾ ਏ। ਜਦੋਂ ਆਪਾਂ ਕੋਈ ਵੀ ਚੀਜ਼ ਆਪਾਂ ਹੋਰ ਵੀ ਚੀਜ਼ ਦੇਖਦੇ ਆ, ਆਪਾਂ ਸਬਜ਼ੀ ਨੂੰ ਹੀ ਲੈ ਕੇ ਚੱਲਦੇ ਆ, ਉਹਦਾ ਪ੍ਰੋਪਰ ਸਾਈਜ਼ ਆਪਣੇ ਹਿਸਾਬ ਦੇ ਨਾਲ ਬਣਦਾ ਜਾਂਦਾ। ਜਦੋਂ ਆਪਾਂ ਉਹਨੂੰ ਅਲੱਗ ਕਰ ਲਿਆ, ਉਹਨੇ ਉੱਥੇ ਹੀ ਰੁਕ ਜਾਣਾ ਏ ਅਤੇ ਉਹਨੇ ਸੁੰਗੜ ਜਾਂਦੀ ਹੈ ਚੀਜ਼। ਫੁ ਫੁੱਲ ਦੇਖ ਲਓ, ਫੁੱਲ ਮੁਰਝਾ ਜਾਂਦਾ ਏ। ਇਸੇ ਤਰੀਕੇ ਦੇ ਨਾਲ ਕਿਸਾਨ ਭਰਾਵੋ ਹੁਣ ਜਿਹੜਾ ਦੋ ਹਜ਼ਾਰ ਪੱਚੀ ਦਾ ਸੀਜ਼ਨ ਹੈ, ਇਹ ਗਲਤੀ ਨਾ ਕਰਿਓ ਬਿਲਕੁਲ ਵੀ। ਜਿਹੜੀ ਨਰਮ ਕਣਕ ਹੈ ਉਹਨੂੰ ਬਿਲਕੁਲ ਵੀ ਨਾ ਵਢਾਇਓ, ਅਤੇ ਕਿਉਂਕਿ ਮੌਸਮ ਬਹੁਤ ਵਧੀਆ ਹੈ, ਧੁੱਪ ਜੇ ਇਸੇ ਤਰ੍ਹਾਂ ਪਈ ਗਈ ਤਾਂ ਦੋ ਚਾਰ ਦਿਨ ਪਿੱਛੇ ਕੁਛ ਨਹੀਂ ਹੁੰਦਾ, ਦੋ ਚਾਰ ਦਿਨ ਦੇ ਵਿੱਚ ਜਿਹੜੀ ਕਣਕ ਤੁਹਾਡੀ ਸੈੱਟ ਹੋ ਜੂਗੀ। ਅਤੇ ਬਾਕੀ ਵੀਡੀਓ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।